ਇਹ ਮਹਿਕਮੇ ਨਾਲ ਸੰਬੰਧਿਤ?
ਅ, ਮੈਂ ਸੁਖਵਿੰਦਰ ਸਿੰਘ, ਖੇਤੀਬਾੜੀ ਵਿਕਾਸ ਅਫਸਰ, ਦਫ਼ਤਰ ਮੁੱਖ ਖੇਤੀਬਾੜੀ ਅਫਸਰ ਸ਼੍ਰੀ ਮੁਕਤਸਰ ਸਾਹਿਬ ਤੋਂ ਜੀ।
ਜੀ ਸਰ, ਜਿਹੜੀ ਰੇਡ ਕੀਤੀ ਗਈ ਹੈ, ਕਿਸ ਤਰ੍ਹਾਂ ਦੀ ਰੇਡ ਹੈ, ਕੀ ਕੀ ਕਿਹੜੀਆਂ ਕਿਹੜੀਆਂ ਟੀਮਾਂ ਤੁਹਾਡੇ ਕੋਲ ਸਪੈਸ਼ਲ ਸੂਚਨਾ ਦੇ ਆਧਾਰ ਤੇ ਰੇਡ ਹੋਈ ਹੈ ਜਾਂ ਫਿਰ ਕਿਸ ਅ, ਦਾਇਰੇ ਦੇ ਵਿੱਚੋਂ ਕਿਸ ਤਰ੍ਹਾਂ ਦੀ ਰੇਡ ਰਹੀ ਹੈ?
ਅ, ਬਲਾਕ ਲੰਬੀ ਦੀ ਜਿਹੜੀ ਕੁਆਲਿਟੀ ਕੰਟਰੋਲ ਦੀ ਸਾਡੀ ਟੀਮ ਹੈ, ਉਹ ਰੂਟੀਨ ਦੀ ਤਰ੍ਹਾਂ ਅ, ਪਿੰਡਾਂ ਦੇ ਵਿੱਚ ਜਿਹੜੀਆਂ ਸਾਡੀਆਂ ਅ, ਖੇਤੀਬਾੜੀ ਇਨਪੁਟਸ ਦੀਆਂ ਦੁਕਾਨਾਂ, ਉਹਨਾਂ ਤੇ ਰੈਗੂਲਰ ਚੈਕਿੰਗ ਕਰਦੇ ਰਹਿੰਦੇ ਆ। ਉਹ ਰਾਊਂਡ ਤੇ ਸੀ। ਅ, ਕਿਸੇ ਫੀਲਡ ਦੇ ਵਿੱਚੋਂ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਚੰਨੂ ਦੇ ਵਿੱਚ ਇੱਕ ਡੀਲਰ ਹੈ ਅ, ਸਿੰਗਲਾ ਪੈਸੇਟ ਦੇ ਨਾਮ ਤੇ, ਉਹਨਾਂ ਨੇ ਅਨਆਥੋਰਾਈਜ਼ਡ ਫਰਟੀਲਾਈਜ਼ਰ ਕਿਸੇ ਘਰ ਦੇ ਵਿੱਚ ਸਟੋਰ ਕਰਕੇ ਰੱਖੀ ਹੋਈ ਹੈ। ਉਹਨਾਂ ਨੇ ਅਚਨਚੇਤ ਚੈਕਿੰਗ ਕੀਤੀ ਸੀ ਔਰ ਚੈਕਿੰਗ ਦੌਰਾਨ ਅ, ਸਾਰਾ ਰਿਕਾਰਡ ਦੇਖਣ ਤੋਂ ਬਾਅਦ ਪਾਇਆ ਗਿਆ ਕਿ ਇਹ ਵਾਲਾ ਅ, ਜੋ ਡੀਲਰ ਹੈ, ਫਰਟੀਲਾਈਜ਼ਰ ਔਰ ਸੀਡ ਦਾ ਉਹਦੇ ਕੋਲੇ ਲਾਇਸੈਂਸ ਹੈ ਨਹੀਂ ਔਰ ਬਿਨਾਂ ਲਾਇਸੈਂਸ ਉਹ ਫਰਟੀਲਾਈਜ਼ਰ ਦੀ ਸੇਲ ਕਰ ਰਹੇ ਸੀ। ਜਦੋਂ ਸਾਰਾ ਸਟਾਕ ਇਹ ਦੇਖਿਆ ਗਿਆ ਤਾਂ ਕਾਫੀ ਤਾਦਾਦ ਦੇ ਵਿੱਚ, ਬਲਕ ਦੇ ਵਿੱਚ ਫਰਟੀਲਾਈਜ਼ਰ ਹੈ ਵੱਖ-ਵੱਖ ਤਰ੍ਹਾਂ ਦੇ ਉਹ ਪਾਏ ਗਏ।
ਕਿੰਨੀ ਕੁ ਸਰ ਇਸ ਦੀ?